ਅਮਰੀਕਾ ਦੀ ਜਿਹੜੀ ਸੰਸਥਾ ਹੈਗੀ ਹੈ Centre for Study for Organised Hate ਨਾਮ ਦੀ ਜਿਹੜੀ ਸੰਸਥਾ ਹੈਗੀ ਹੈ, ਉਹਨਾਂ ਦੇ ਵੱਲੋਂ ਦੋ ਹਜ਼ਾਰ ਪੱਚੀ ਦੀ ਰਿਪੋਰਟ ਛਾਪੀ ਗਈ ਹੈ ਔਰ ਉਹਨਾਂ ਨੇ ਕਿਹਾ ਕਿ ਤੇਰਾਂ ਸੌ ਅਠਾਰਾਂ ਨਫ਼ਰਤੀ ਭਾਸ਼ਣ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਉਹਨਾਂ ਨੇ ਕਾਊਂਟ ਕੀਤੇ ਹੈਗੇ ਨੇ ਔਰ ਉਹਨਾਂ ਨੇ ਬਕਾਇਦਾ ਬੰਦਿਆਂ ਦੇ ਨਾਮ ਵੀ ਇਸ ਦੇ ਵਿੱਚ ਦਿੱਤੇ ਨੇ। ਉੱਤਰਾਖੰਡ ਦੇ ਜਿਹੜੇ ਸੀਐਮ ਹੈਗੇ ਨੇ ਪੁਸ਼ਕਰ ਧਾਮੀ, ਉਹਨਾਂ ਨੇ ਇਕਵੰਜਾ, ਇਕਹੱਤਰ ਜਿਹੜੇ ਭਾਸ਼ਣ ਦਿੱਤੇ ਨੇ। ਅੰਤਰਰਾਸ਼ਟਰੀ ਹਿੰਦੂ ਪਰਿਸ਼ਦ ਦੇ ਜਿਹੜੇ ਮੁਖੀ ਨੇ ਪ੍ਰਵੀਨ ਤੋਗੜੀਆ, ਉਹਨਾਂ ਦੇ ਵੱਲੋਂ ਛਿਆਲੀ ਦਿੱਤੇ ਗਏ ਨੇ। ਈਵਨ ਕਿ ਉਹਨਾਂ ਨੇ ਇੱਥੇ ਹੋਰ ਵੀ ਜਿਹੜੀਆਂ ਬਹੁਤ ਸਾਰੀਆਂ ਕਿ ਭਾਰਤ ਦਾ ਜਿਸ ਤਰੀਕੇ ਦੇ ਨਾਲ ਰਾਜਨੀਤਿਕ ਦ੍ਰਿਸ਼ਟੀਕੋਣ ਜਿਹੜਾ ਹੈ ਬਦਲਿਆ ਹੈਗਾ ਹੈ।
ਜੀ।
ਅ, ਪਿਛਲੇ ਪ੍ਰੋਗਰਾਮ ਦੇ ਵਿੱਚ ਵੀ ਆਪਾਂ ਦੱਸ ਕੇ ਆਏ ਸੀ ਕਿ ਜਿਹੜੀ ਇੱਕ ਹੋਰ ਰਿਪੋਰਟ ਆਈ ਹੈ ਜਿਸ ਦੇ ਵਿੱਚ ਇਹ ਖਦਸ਼ੇ ਜ਼ਾਹਰ ਕੀਤੇ ਗਏ ਨੇ, ਕਹਿੰਦੇ ਕਿ ਹੈਗੀ ਤੇ ਐਡਵਾਈਜ਼ਰੀ ਹੈ, ਚਾਰ ਦੇਸ਼ਾਂ ਦਾ ਜਿਹੜਾ ਨਾਮ ਉਹਨਾਂ ਨੇ ਟੌਪ ਤੇ ਰੱਖਿਆ ਕਿ ਜਿੱਥੇ ਹਿੰਸਾ ਹੋ ਸਕਦੀ ਹੈ, ਜਿੱਥੇ ਅ, ਕਹਿ ਸਕਦੇ ਹਾਂ ਵੀ ਘੱਟ ਗਿਣਤੀਆਂ ਦੇ ਖਿਲਾਫ ਜਾਂ ਇੱਕ ਧਿਰ ਦੇ ਖਿਲਾਫ ਜਿਹੜੀ ਹੈ ਉਹਨਾਂ ਦੇ ਉੱਤੇ ਕੋਈ ਨਾ ਕੋਈ ਕਾਰਵਾਈਆਂ ਪੈ ਸਕਦੀਆਂ। ਉਹਦੇ 'ਚ ਉਹਨਾਂ ਨੇ ਭਾਰਤ ਨੂੰ ਚੌਥੇ ਨੰਬਰ ਤੇ ਜਿਹੜਾ ਚਾਰ ਦੇਸ਼ਾਂ ਦੇ ਵਿੱਚ ਜਿਹੜਾ ਹੈ ਰੱਖਿਆ ਹੋਇਆ ਹੈ।
ਜੀ।
ਅ, ਮਹਾਰਾਸ਼ਟਰ ਦੇ ਵਿੱਚ ਵੀ ਇੱਕ ਸੌ ਤਰਾਨਵੇਂ ਮਾਮਲੇ ਨੇ, ਉੱਤਰਾਖੰਡ ਦੇ ਵਿੱਚ ਵੀ ਅ, ਕਾਫੀ ਸਾਰੇ ਜਿਹੜੇ ਹੈਗੇ ਨੇ ਮਾਮਲੇ ਹੈਗੇ ਨੇ, ਮੱਧ ਪ੍ਰਦੇਸ਼ ਦੇ ਵਿੱਚ ਇੱਕ ਸੌ ਬਹੱਤਰ ਨੇ, ਈਵਨ ਦਿੱਲੀ ਦੇ ਵਿੱਚ ਵੀ ਛਿਹੱਤਰ ਨੇ। ਔਰ ਇਹਨਾਂ ਰਾਜਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਾਲ ਹੀ ਸੰਬੰਧਿਤ ਜਿਹੜੀਆਂ ਸਰਕਾਰਾਂ ਮੈਕਸੀਮਮ ਇਹਨਾਂ ਦੇ ਵਿੱਚ ਹੈਗੀਆਂ ਨੇ।
ਗੱਲ ਕਰਾਂਗੇ ਅ, ਅਮਰੀਕਾ ਦੀ ਇੱਕ ਅਜਿਹੀ ਸੰਸਥਾ ਦੀ ਜਿਸ ਨੇ ਇੱਕ ਲਿਸਟ ਤਿਆਰ ਕੀਤੀ ਹੈ। ਇਹ ਲਿਸਟ ਇੱਕ ਰਿਪੋਰਟ ਪੂਰੀ ਹੈਗੀ ਹੈ ਕਿ ਨਫ਼ਰਤੀ ਭਾਸ਼ਣ ਕਿੱਥੇ ਕਿੰਨੇ ਵੱਧ ਦਿੱਤੇ ਜਾਂਦੇ ਨੇ। ਅ, ਕਈ ਭਾਰਤੀ ਅ, ਸਿਆਸਤਦਾਨਾਂ ਦੇ, ਰਾਜਨੀਤੀ ਦੇ ਵਿੱਚ ਅ, ਵੱਡੇ ਚਿਹਰਿਆਂ ਦੇ ਨਾਮ ਵੀ ਕਹਿੰਦੇ ਇਸ ਦੇ ਵਿੱਚ ਆਏ ਨੇ।
ਜੀ ਜੀ
ਥੋੜਾ ਖੁੱਲ ਕੇ ਅਸੀਂ ਸੰਗਤ ਨੂੰ ਇਸ ਰਿਪੋਰਟ ਬਾਰੇ ਦੱਸ ਸਕੀਏ ਜੇਕਰ।
ਆ ਬਿਲਕੁਲ, ਜਿੱਦਾਂ ਕਈ ਵਾਰ ਤਾਂ ਹੈਰਾਨੀ ਹੁੰਦੀ ਹੈ ਕਿਉਂਕਿ ਆਪਾਂ ਨੂੰ ਲੱਗਦਾ ਹੈ ਨਾ ਕਿ ਸ਼ਾਇਦ ਕੌਣ ਦੇਖ ਰਿਹਾ ਹੈ ਜਾਂ ਕਿਸ ਤਰ੍ਹਾਂ, ਪਰ ਇੰਨੀ ਡੀਟੇਲ ਦੇ ਵਿੱਚ ਜਾ ਕੇ ਇਹਨਾਂ ਚੀਜ਼ਾਂ ਤੇ ਕੋਈ ਰਿਸਰਚ ਰੱਖ ਰਿਹਾ ਹੈ, ਕੋਈ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਮਾਪ ਰਿਹਾ ਹੈਗਾ ਕਿ ਕਿੰਨੇ ਭਾਸ਼ਣ ਕਿਹੜੇ ਬੰਦੇ ਵੱਲੋਂ ਦਿੱਤੇ ਗਏ। ਹੁਣ ਕਈ ਵਾਰੀ ਆਪਾਂ ਯੂਪੀ 'ਚ ਕਿਸੇ ਨੇ ਭਾਸ਼ਣ ਦਿੱਤਾ, ਉਹਦਾ ਕੌਣ ਨੋਟਿਸ ਲੈ ਰਿਹਾ ਹੈ, ਜਾਂ ਕਿਸੇ ਨੇ ਜੇ ਅ, ਉੱਤਰਾਖੰਡ 'ਚ ਭਾਸ਼ਣ ਦਿੱਤਾ, ਉਹਦਾ ਕੌਣ ਨੋਟਿਸ ਲੈ ਰਿਹਾ ਹੈ।
ਜੀ।
ਪਰ ਜਿਹੜੀਆਂ ਸੰਸਥਾਵਾਂ ਕੁਝ ਹਨ ਜਿਹੜੀਆਂ ਇਸ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਐਜ਼ ਏ ਵਾਚਡੌਗ ਦੇ ਤੌਰ ਤੇ ਜਾਂ ਪੂਰੀ ਸਟੱਡੀ ਕਰਦੀਆਂ ਨੇ, ਉਹਦੇ 'ਚ ਉਹਨਾਂ ਨੇ ਬਕਾਇਦਾ ਪੂਰੀ, ਜਦੋਂ ਤੁਸੀਂ ਰਿਪੋਰਟ ਪੜ੍ਹੋਗੇ ਨਾ, ਡਿਟੇਲ ਦਿੱਤੀ ਹੋਈ ਹੈ। ਕੱਲਾ ਇਹ ਨਹੀਂ ਹੈ ਕਿ ਪ੍ਰੋਪੇਗੈਂਡਾ ਨਹੀਂ ਹੈ ਕਿ ਭਾਈ ਅਸੀਂ ਲਾਇਆ ਤੇ ਚੱਕ ਕੇ ਤੈਨੂੰ ਅੰਦਰ ਜਿਹੜਾ ਸਿੱਟਤਾ, ਇਸ ਤਰ੍ਹਾਂ ਦਾ ਨਹੀਂ ਹੈ। ਬਕਾਇਦਾ ਨੰਬਰ ਦਿੱਤੇ ਹੋਏ ਨੇ ਕਿ ਕਿੰਨੇ ਭਾਸ਼ਣ ਨੇ। ਅਮਰੀਕਾ ਦੀ ਜਿਹੜੀ ਸੰਸਥਾ ਹੈਗੀ ਹੈ Centre for Study for Organised Hate ਨਾਮ ਦੀ ਜਿਹੜੀ ਸੰਸਥਾ ਹੈਗੀ ਹੈ, ਉਹਨਾਂ ਦੇ ਵੱਲੋਂ ਦੋ ਹਜ਼ਾਰ ਪੱਚੀ ਦੀ ਰਿਪੋਰਟ ਛਾਪੀ ਗਈ ਹੈ ਔਰ ਉਹਨਾਂ ਨੇ ਕਿਹਾ ਕਿ ਤੇਰਾਂ ਸੌ ਅਠਾਰਾਂ ਨਫ਼ਰਤੀ ਭਾਸ਼ਣ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਉਹਨਾਂ ਨੇ ਕਾਊਂਟ ਕੀਤੇ ਹੈਗੇ ਨੇ। ਦੋ ਹਜ਼ਾਰ ਚੌਵੀ ਤੋਂ ਤੇਰਾਂ ਪਰਸੈਂਟ ਵੱਧ ਹੈਗੇ ਨੇ, ਦੋ ਹਜ਼ਾਰ ਤੇਈ ਦੇ ਮੁਕਾਬਲੇ ਸਤਾਨਵੇਂ ਪਰਸੈਂਟ ਜ਼ਿਆਦਾ ਇਹ ਵੱਧ ਹੈਗੇ ਨੇ।
ਅੱਛਾ ਜੀ।
ਔਰ ਉਹਨਾਂ ਨੇ ਬਕਾਇਦਾ ਬੰਦਿਆਂ ਦੇ ਨਾਮ ਵੀ ਇਸ ਦੇ ਵਿੱਚ ਦਿੱਤੇ ਨੇ। ਉੱਤਰਾਖੰਡ ਦੇ ਜਿਹੜੇ ਸੀਐਮ ਹੈਗੇ ਨੇ ਪੁਸ਼ਕਰ ਧਾਮੀ, ਉਹਨਾਂ ਨੇ ਇਕਵੰਜਾ, ਇਕਹੱਤਰ ਜਿਹੜੇ ਭਾਸ਼ਣ ਦਿੱਤੇ ਨੇ।
ਅੰਤਰਰਾਸ਼ਟਰੀ ਹਿੰਦੂ ਪਰਿਸ਼ਦ ਦੇ ਜਿਹੜੇ ਮੁਖੀ ਨੇ ਪ੍ਰਵੀਨ ਤੋਗੜੀਆ, ਉਹਨਾਂ ਦੇ ਵੱਲੋਂ ਛਿਆਲੀ ਦਿੱਤੇ ਗਏ ਨੇ। ਈਵਨ ਕਿ ਉਹਨਾਂ ਨੇ ਇੱਥੇ ਹੋਰ ਵੀ ਜਿਹੜੀਆਂ ਬਹੁਤ ਸਾਰੀਆਂ ਕਿ ਭਾਰਤ ਦਾ ਜਿਸ ਤਰੀਕੇ ਦੇ ਨਾਲ ਰਾਜਨੀਤਿਕ ਦ੍ਰਿਸ਼ਟੀਕੋਣ ਜਿਹੜਾ ਹੈ ਬਦਲਿਆ ਹੈਗਾ ਹੈ।
ਜੀ।
ਪਿਛਲੇ ਪ੍ਰੋਗਰਾਮ ਦੇ ਵਿੱਚ ਵੀ ਆਪਾਂ ਦੱਸ ਕੇ ਆਏ ਸੀ ਕਿ ਜਿਹੜੀ ਇੱਕ ਹੋਰ ਰਿਪੋਰਟ ਆਈ ਹੈ ਜਿਸ ਦੇ ਵਿੱਚ ਇਹ ਖਦਸ਼ੇ ਜ਼ਾਹਰ ਕੀਤੇ ਗਏ ਨੇ, ਕਹਿੰਦੇ ਕਿ ਹੈਗੀ ਤੇ ਐਡਵਾਈਜ਼ਰੀ ਹੈ, ਚਾਰ ਦੇਸ਼ਾਂ ਦਾ ਜਿਹੜਾ ਨਾਮ ਉਹਨਾਂ ਨੇ ਟੌਪ ਤੇ ਰੱਖਿਆ ਕਿ ਜਿੱਥੇ ਹਿੰਸਾ ਹੋ ਸਕਦੀ ਹੈ, ਜਿੱਥੇ ਕਹਿ ਸਕਦੇ ਹਾਂ ਵੀ ਘੱਟ ਗਿਣਤੀਆਂ ਦੇ ਖਿਲਾਫ ਜਾਂ ਇੱਕ ਧਿਰ ਦੇ ਖਿਲਾਫ ਜਿਹੜੀ ਹੈ ਉਹਨਾਂ ਦੇ ਉੱਤੇ ਕੋਈ ਨਾ ਕੋਈ ਕਾਰਵਾਈਆਂ ਪੈ ਸਕਦੀਆਂ। ਉਹਦੇ 'ਚ ਉਹਨਾਂ ਨੇ ਭਾਰਤ ਨੂੰ ਚੌਥੇ ਨੰਬਰ ਤੇ ਜਿਹੜਾ ਚਾਰ ਦੇਸ਼ਾਂ ਦੇ ਵਿੱਚ ਜਿਹੜਾ ਹੈ ਰੱਖਿਆ ਹੋਇਆ ਹੈ।
ਜੀ।
ਉਹ ਕਹਿੰਦੇ ਕਿ ਉਹਨਾਂ ਨੇ ਬਕਾਇਦਾ ਇਹਨਾਂ ਦੀ ਜਾਂਚ ਕੀਤੀ ਹੈਗੀ ਹੈ। ਦੂਜੇ ਬੰਨੇ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਨਾਲ ਸੰਬੰਧਿਤ ਜਿੰਨੀਆਂ ਵੀ ਜਾਂ ਆਰ ਐਸ ਐਸ ਦੇ ਨਾਲ ਸੰਬੰਧਿਤ ਜਿੰਨੀਆਂ ਵੀ ਸੰਸਥਾਵਾਂ ਹੈਗੀਆਂ ਨੇ, ਉਹਨਾਂ ਦੇ ਬਕਾਇਦਾ ਲੀਡਰਸ ਦੇ ਇਸ ਦੇ ਵਿੱਚ ਨਾਮ ਹੈਗੇ ਨੇ। ਤੇ ਉਸ ਤੋਂ ਬਾਅਦ ਜਿਹੜਾ ਉਹ ਕਹਿੰਦੇ ਕਿ ਜਿਹੜਾ ਕੰਮ ਚੱਲਦਾ ਹੈ ਉੱਪਰ ਤੋਂ ਲੈ ਕੇ ਥੱਲੇ ਤੱਕ ਜਿਹੜਾ ਚੱਲਦਾ ਹੈ, ਪਹਿਲਾਂ ਟੌਪ ਲੈਵਲ ਤੇ ਹੁੰਦਾ ਹੈ। ਜਿੱਦਾਂ ਉਹਨਾਂ ਨੇ ਕਿਹਾ ਕਿ ਪਹਿਲਾਂ ਦੋ ਹਜ਼ਾਰ ਤੇਈ ਚ ਇੰਨੇ ਸਨ, ਦੋ ਹਜ਼ਾਰ ਚੌਵੀ ਚ ਥੋੜ੍ਹੇ ਜਿਹੇ ਵਧੇ, ਹੁਣ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਸਤਾਨਵੇਂ ਪਰਸੈਂਟ ਦਾ ਜਿਹੜਾ ਇਜ਼ਾਫਾ ਜਿਹੜਾ ਹੋਇਆ ਹੈਗਾ ਹੈ। ਤੇ ਉਸ ਦੇ ਵਿੱਚ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਕਿ ਯੂਪੀ ਦੇ ਵਿੱਚ ਦੋ ਸੌ ਛਿਆਹਠ ਇਸ ਤਰ੍ਹਾਂ ਦੇ ਜਿਹੜੇ ਮਾਮਲੇ ਆਏ ਨੇ ਹੇਟ ਸਪੀਚ ਵਾਲੇ, ਕਿਉਂਕਿ ਸੋਸ਼ਲ ਮੀਡੀਆ ਤੇ ਤਾਂ ਅੱਜ ਕੱਲ੍ਹ ਆਪਾਂ ਆਮ ਹੀ ਕਈ ਵਾਰੀ ਸੁਣਦੇ ਰਹਿੰਦੇ ਨਾ, ਕਿਸੇ ਮੰਦਿਰ ਦੇ ਬਾਹਰ ਖੜ੍ਹ ਗਏ ਜੀ ਉੱਥੇ ਨਾਅਰੇ ਲਾਤੇ, ਜਾਂ ਕਿਸੇ ਮਸਜਿਦ ਦੇ ਬਾਹਰ ਖੜ੍ਹ ਗਏ, ਜਾਂ ਗੁਰਦੁਆਰਾ ਸਾਹਿਬ ਦੇ ਬਾਹਰ ਖੜ੍ਹ ਕੇ ਇੱਕ ਦੂਜੇ ਦੇ ਖਿਲਾਫ, ਜੇ ਆਪਾਂ ਇਸ ਤਰੀਕੇ ਦੇ ਨਾਲ ਜਿਹੜਾ ਦੇਖਣਾ ਹੋਵੇ। ਮਹਾਰਾਸ਼ਟਰ ਦੇ ਵਿੱਚ ਵੀ ਇੱਕ ਸੌ ਤਰਾਨਵੇਂ ਮਾਮਲੇ ਨੇ, ਉੱਤਰਾਖੰਡ ਦੇ ਵਿੱਚ ਵੀ ਕਾਫੀ ਸਾਰੇ ਜਿਹੜੇ ਹੈਗੇ ਨੇ ਮਾਮਲੇ ਹੈਗੇ ਨੇ, ਮੱਧ ਪ੍ਰਦੇਸ਼ ਦੇ ਵਿੱਚ ਇੱਕ ਸੌ ਬਹੱਤਰ ਨੇ, ਈਵਨ ਦਿੱਲੀ ਦੇ ਵਿੱਚ ਵੀ ਛਿਹੱਤਰ ਨੇ। ਔਰ ਇਹਨਾਂ ਰਾਜਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਾਲ ਹੀ ਸੰਬੰਧਿਤ ਜਿਹੜੀਆਂ ਸਰਕਾਰਾਂ ਮੈਕਸੀਮਮ ਇਹਨਾਂ ਦੇ ਵਿੱਚ ਹੈਗੀਆਂ ਨੇ। ਤੇ ਹੁਣ ਤੁਸੀਂ ਇਹ ਦੇਖੋ ਕਿ ਹੁੰਦਾ ਕੀ ਹੈਗਾ ਏ, ਕਿਸੇ ਵੀ ਤਰੀਕੇ ਦੇ ਨਾਲ ਜਦੋਂ ਆਪਾਂ ਦੇਖਦੇ ਹਾਂ ਪੁਰਾਣੀਆਂ ਰਿਪੋਰਟਸ ਤੁਸੀਂ ਚੱਕ ਕੇ ਦੇਖ ਲਓ ਕਿ ਕਿਸੇ ਦੇ ਖਿਲਾਫ ਇੱਕ ਪਹਿਲਾਂ ਮਾਹੌਲ ਬਣਾਇਆ ਜਾਂਦਾ ਹੈ, ਇੱਕ ਜੈਨੋਸਾਈਡਲ ਪਲਸ ਜਿਹੜੀ ਹੈ ਉਹ ਐਕਟਿਵ ਰੱਖੀ ਜਾਂਦੀ ਹੈ ਕਿ ਇਹ ਲੋਕ ਤੇ ਜਿਹੜੇ ਮਾੜੇ ਨੇ। ਜਰਮਨ ਦੀ ਇੱਕ ਕਵਿਤਾ ਹੈਗੀ ਹੈ ਕਿ "Give a dog a bad name and then kill it." ਮਤਲਬ ਉਹਨਾਂ ਨੂੰ ਇੰਨਾ ਜ਼ਿਆਦਾ ਸਮਾਜ ਦੇ ਵਿੱਚ ਕਹਿ ਦਿਓ ਵੀ ਉਹ ਇੰਨੇ ਜ਼ਿਆਦਾ ਮਾੜੇ ਨੇ ਕਿ ਜਦੋਂ ਉਹਨਾਂ ਤੇ ਕੋਈ ਹਮਲਾ ਵੀ ਹੋਵੇਗਾ ਤੇ ਜਿਹੜੇ ਆਮ ਲੋਕ ਹੈਗੇ ਨੇ ਉਹ ਉਹਨਾਂ ਦੇ ਹੱਕ ਦੇ ਵਿੱਚ ਹਾ ਦਾ ਨਾਰਾ ਨਹੀਂ ਮਾਰਨਗੇ, ਕਿਉਂਕਿ ਪ੍ਰਚਲਿਤ ਹੀ ਇੰਨਾ ਜ਼ਿਆਦਾ ਕਰ ਦਿੱਤਾ ਜਾਵੇਗਾ ਕਿ ਇਹ ਤਾਂ ਲੋਕ ਹੀ ਇੰਨੇ ਮਾੜੇ ਹੈਗੇ ਨੇ। ਉਹਨਾਂ ਦੇ ਅੰਦਰ ਜਿਹੜੀ ਹੇਟ ਹੀ ਕਿਸੇ ਕੌਮ ਦੇ ਖਿਲਾਫ, ਕਿਸੇ ਕਮਿਊਨਿਟੀ ਦੇ ਖਿਲਾਫ ਭਰ ਦਿੱਤੀ ਜਾਵੇਗੀ ਕਿ ਫਿਰ ਤੁਹਾਨੂੰ ਲੱਗੇਗਾ ਇਹ ਤਾਂ ਆਮ ਜਿਹਾ ਵਰਤਾਰਾ ਹੈ। ਥੋੜ੍ਹਾ ਜਿਹਾ ਆਪਾਂ ਹੋਰ ਜੇ ਇਹਨੂੰ ਦੂਜੇ ਲਫ਼ਜ਼ਾਂ 'ਚ ਦੇਖਣਾ ਹੋਵੇ ਤੇ ਹੁਣ ਜਿੱਦਾਂ ਪੰਜਾਬ ਦੇ ਵਿੱਚ ਗੈਂਗਸਟਰਸ ਦੇ ਕਤਲੇਆਮ ਹੋ ਰਹੇ ਨੇ, ਕੋਈ ਵੀ ਇਸ ਤਰ੍ਹਾਂ ਦਾ ਅਦਾਰਾ ਨਹੀਂ ਹੈਗਾ ਜਾਂ ਕੋਈ ਵੀ ਇਸ ਤਰ੍ਹਾਂ ਦੇ ਲੋਕ ਨਹੀਂ ਹੈਗੇ ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਹਾ ਦਾ ਨਾਰਾ ਮਾਰ ਰਹੇ ਹੋਣ।
ਕਿਉਂਕਿ ਪਹਿਲਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਕਾਰਵਾਈਆਂ ਹੀ ਇੰਨੀਆਂ ਜ਼ਿਆਦੀਆਂ ਕਰਨ ਦਿੱਤੀਆਂ ਗਈਆਂ ਕਿ ਕਿਤੇ ਗੋਲੀ ਚੱਲ ਰਹੀ ਹੈ, ਕਿਤੇ ਵਿਆਹ ਦੇ ਵਿੱਚ ਬੰਦਾ ਆਇਆ ਹੈ, ਉੱਥੇ ਬਿਨਾਂ ਮੂੰਹ ਢੱਕੇ, ਮਤਲਬ ਇੱਕ ਉਹਨਾਂ ਦਾ ਉਹਨਾਂ ਨੂੰ ਇੱਕ ਐਜ਼ ਏ ਆਤੰਕ ਦੇ ਆਪਾਂ ਕਹਿ ਸਕਦੇ ਹਾਂ ਵੀ ਸਰਗਨਾ ਦੇ ਤੌਰ ਤੇ ਪੇਸ਼ ਕਰ ਦਿੱਤਾ ਗਿਆ।
ਜੀ
ਤੇ ਫਿਰ ਜਦੋਂ ਪੁਲਿਸ ਵਾਲੇ ਕਾਰਵਾਈ ਕਰਦੇ ਨੇ ਤੇ ਫਿਰ ਜਿਹੜਾ ਹੈ ਉਹਨੂੰ ਗਲੋਰੀਫਾਈ ਕੀਤਾ ਜਾਂਦਾ ਹੈ ਤੇ ਫਿਰ ਲੋਕ ਵੀ ਕਹਿੰਦੇ ਨੇ ਵੀ ਚੰਗਾ ਹੋਇਆ। ਮਤਲਬ ਤੁਸੀਂ ਇਹ ਦੇਖੋ ਨਾ ਕਿਸ ਤਰੀਕੇ ਦੇ ਨਾਲ ਇਦਾਂ ਦੀਆਂ ਕਾਰਵਾਈਆਂ ਹੁੰਦੀਆਂ ਨੇ। ਹੁਣ ਇਦਾਂ ਦੀਆਂ ਹੇਟ ਸਪੀਚਸ ਦਾ ਮਤਲਬ ਤੇ ਇਹੀ ਹੁੰਦਾ ਨਾ ਕਿ ਤੁਸੀਂ ਇੱਕ ਪਾਰਟਿਕੂਲਰ ਕੌਮ ਦੇ ਖਿਲਾਫ ਇਹ ਨਫ਼ਰਤੀ ਜਿਹੜੀ ਹੈ ਸਰਿੰਜ ਭਰ ਰਹੇ ਹੋ ਭਰ ਰਹੇ ਹੋ ਤੇ ਫਿਰ ਉਦੋਂ ਉਹਨੇ ਜਦੋਂ ਸਰਿੰਜ ਨੇ ਬਲਾਸਟ ਕਰਨਾ ਹੈਗਾ, ਉਹ ਵੀ ਇਹੀ ਲੋਕ ਡਿਸਾਈਡ ਕਰਦੇ ਨੇ ਟੌਪ ਟੂ ਬਾਟਮ ਕਿ ਕਿੱਦਾਂ ਇਹ ਕਾਰਵਾਈਆਂ ਹੋਣੀਆਂ ਨੇ ਜਾਂ ਕਦੋਂ ਹੋਣੀਆਂ ਨੇ, ਕਦੋਂ ਜੈਨੋਸਾਈਡਲ ਇੰਪਲਸ ਨੇ।
ਜੀ
ਹੁਣ ਸਿੱਖਾਂ ਨਾਲ ਤੇ ਇਹ ਚੀਜ਼ ਵਾਪਰ ਚੁੱਕੀ ਹੈ। ਉੱਨੀ ਸੌ ਚੁਰਾਸੀ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਕਿਸ ਤਰੀਕੇ ਦੇ ਨਾਲ ਘਟਨਾਕ੍ਰਮ ਵਾਪਰਦਾ ਹੈ, ਕਿਸ ਤਰੀਕੇ ਦੇ ਨਾਲ ਪੂਰੇ ਭਾਰਤ ਦੇ ਵਿੱਚ ਫਿਰ ਉਹਨਾਂ ਨੂੰ ਨਾਮ ਦੇ ਦਿੱਤਾ ਜਾਂਦਾ ਹੈ ਜੀ ਇਹ ਦੰਗੇ ਹੈਗੇ ਨੇ, ਜਦ ਕਿ ਜਿਹੜੀ ਹੈ ਇੱਕ ਬਕਾਇਦਾ ਨਸਲਕੁਸ਼ੀ ਹੈ, ਜਦ ਕਿ ਬਕਾਇਦਾ ਉਹਦਾ ਸਾਰੇ ਸਬੂਤ ਜਿਹੜੇ ਉਹ ਅਵੇਲੇਬਲ ਹੈਗੇ ਨੇ। ਇਸੇ ਤਰੀਕੇ ਦੀ ਹੀ ਖਦਸ਼ਾ ਜਿਹੜੀ ਹੈ ਉਹਨਾਂ ਨੇ ਪਹਿਲਾਂ ਵੀ ਜ਼ਾਹਿਰ ਕੀਤੀ ਹੈ ਤੇ ਹੁਣ ਵੀ ਇਦਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ। ਹੁਣ ਤੁਸੀਂ ਇਹ ਦੇਖੋ ਨਾ ਵੀ ਪੰਜਾਬ ਦਾ ਨਾਮ ਨਹੀਂ ਹੈਗਾ ਇਹਦੇ ਵਿੱਚ ਕਿ ਪੰਜਾਬ ਦੇ ਵਿੱਚ ਇਦਾਂ ਦੀ ਕੋਈ ਹੇਟ ਸਪੀਚ ਹੋਈ ਹੋਵੇ।
ਜੀ
ਪੂਰੀ ਲਿਸਟ ਜਿਹੜੀ ਮੈਂ ਦੇਖੀ ਹੈਗੀ ਉਹਦੇ 'ਚ ਪੰਜਾਬ ਦਾ ਨਾਮ ਨਹੀਂ ਹੈਗਾ, ਪਰ ਐਨ ਐਸ ਏ ਫਿਰ ਪੰਜਾਬ ਵਾਲਿਆਂ ਤੇ ਲੱਗਦੀ ਹੈ।
ਹੂੰ
ਇਹ ਇਹ ਵੀ ਤਾਂ ਸੋਚਣ ਵਿਚਾਰਨ ਵਾਲੀ ਗੱਲ ਹੈਗੀ ਹੈ ਨਾ ਵੀ ਕੀ ਇਹਦਾ ਕੀ ਕਾਰਨ ਕੀ ਹੈਗਾ। ਇਹ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਸੁਸਾਇਟੀ ਨੂੰ ਲੈ ਕੇ ਵੀ ਹੈ, ਕਿਉਂਕਿ ਸੁਸਾਇਟੀ ਦਾ ਜਦੋਂ ਤੁਸੀਂ ਕ੍ਰਿਮੀਨਲਾਈਜੇਸ਼ਨ ਕਰ ਦਿੰਦੇ ਹੋ ਤੇ ਫਿਰ ਇਦਾਂ ਦੀਆਂ ਰਿਪੋਰਟਸ ਜਿਹੜੀਆਂ ਨੇ ਇੰਟਰਨੈਸ਼ਨਲ ਲੈਵਲ ਤੇ ਉਹ ਤੇ ਬੈਠੇ ਹੋਏ ਨੇ, ਉਹ ਹਰੇਕ ਚੀਜ਼ ਨੂੰ ਮੋਨੀਟਰ ਕਰਦੇ ਨੇ ਤੇ ਉਹੀ ਉਹ ਮੋਨੀਟਰ ਕਰਕੇ ਉਹਨਾਂ ਨੇ ਇਦਾਂ ਦੀਆਂ ਰਿਪੋਰਟਸ ਆਉਂਦੀਆਂ ਨੇ। ਕੋਈ ਆਪਾਂ ਇਕੱਲਾ ਇਹਨੂੰ ਇਹ ਨਹੀਂ ਕਹਿ ਸਕਦੇ ਵੀ ਇਹ ਪ੍ਰੋਪੇਗੈਂਡਾ ਹੈ ਜਾਂ ਕਿਸ ਤਰ੍ਹਾਂ ਹੈ। ਬਾਕੀ ਦੇਖੋ ਕੀ ਸਰਕਾਰਾਂ ਇਸ ਨੂੰ ਸਹੀ ਕਰਨ ਵਾਲੇ ਬੰਨੇ ਕੋਈ ਇਸ ਤਰ੍ਹਾਂ ਦਾ ਕੋਈ ਐਕਸ਼ਨ, ਕੋਈ ਇਸ ਤਰ੍ਹਾਂ ਦਾ ਪਲਾਨ ਕਰਦੀਆਂ ਨੇ ਜਾਂ ਕਿ ਇਸੇ ਤਰੀਕੇ ਦੇ ਨਾਲ ਹੀ ਇਸ ਦਾ ਵਾਧਾ ਹੁੰਦਾ ਰਹਿੰਦਾ, ਕਿਉਂਕਿ ਹਰੇਕ ਸਾਲ ਰਿਪੋਰਟਸ ਜਿਹੜੀਆਂ ਆਉਂਦੀਆਂ ਨੇ।
ਜੀ ਡੈਫੀਨਿਟਲੀ ਅਸੀਂ ਜ਼ਰੂਰ ਚਾਹਾਂਗੇ ਕਿ ਜੇਕਰ ਜਿਵੇਂ ਸਰਦਾਰ ਜਗਜੀਤ ਸਿੰਘ ਨੇ ਦੱਸਿਆ, ਪਿਛਲੇ ਸਾਲ ਨਾਲੋਂ ਤੇਰਾਂ ਫੀਸਦ ਇਹ ਹੇਟ ਸਪੀਚ ਵਧੀ ਹੈ ਤੇ ਸਾਲ ਦੋ ਹਜ਼ਾਰ ਤੇਈ ਦੇ ਅੰਕੜਿਆਂ ਦੇ ਮੁਤਾਬਕ ਸਤਾਨਵੇਂ ਫੀਸਦ ਇਹ ਨੰਬਰ ਵਧਿਆ ਹੈ। ਜੇਕਰ ਕੋਈ ਸੰਸਥਾ ਅਜਿਹੀ ਝਾਤ ਰੱਖਦੀ ਹੈ, ਅਜਿਹੀ ਇੱਕ ਨਜ਼ਰ ਰੱਖਦੀ ਪਈ ਹੈ, ਤੇ ਅਸੀਂ ਉਮੀਦ ਕਰਾਂਗੇ ਕਿ ਭਾਰਤ ਦੇ ਵਿੱਚ ਵੀ ਸੰਸਥਾਵਾਂ, ਭਾਰਤ ਦੇ ਵਿੱਚ ਵੀ ਜਿਹੜਾ ਕਾਨੂੰਨੀ ਦਾਇਰਾ ਹੈਗਾ, ਅਦਾਲਤੀ ਦਾਇਰਾ, ਉਹ ਵੀ ਇਸ ਦੇ ਉੱਤੇ ਝਾਤ ਜ਼ਰੂਰ ਰੱਖੇ।
ਇਹਦੇ ਇਹਦੇ 'ਚ ਇੱਕ ਸੁਪਰੀਮ ਕੋਰਟ ਦੇ ਵਿੱਚ ਨਾ ਇੱਕ ਪਟੀਸ਼ਨ ਵੀ ਜਿਹੜੀ ਹੈ ਪਈ ਹੋਈ ਹੈ, ਉਹਦੇ ਤੇ ਵੀ ਸੁਣਵਾਈ ਪਿਛਲੇ ਦਿਨੀ ਹੋਈ ਹੈ, ਉਹ ਵੀ ਇਸੇ ਹੇਟ ਸਪੀਚ ਦੇ ਮੁੱਦੇ ਨੂੰ ਹੀ ਲੈ ਕੇ ਹੈ।
ਜੀ
ਹੁਣ ਉਹਦਾ ਸੁਪਰੀਮ ਕੋਰਟ ਨੇ ਜੇ ਫੈਸਲਾ ਰਾਖਵਾਂ ਰੱਖਿਆ ਹੈ, ਉਹ ਕਿਵੇਂ ਦਾ ਫੈਸਲਾ ਆਉਂਦਾ ਹੈ ਜਾਂ ਹੋ ਸਕਦਾ ਹੈ ਕਿ ਇਹ ਚੀਜ਼ਾਂ ਉਹ ਵੀ ਕੰਸੀਡਰ ਕਰਨਗੇ, ਇਹ ਦੇਖਣਾ ਜਿਹੜਾ ਬਣਦਾ ਹੈ ਜੀ।
ਠੀਕ, ਬਿਲਕੁਲ ਜੀ। ਸੁਪਰੀਮ ਕੋਰਟ ਦੇ ਇਸ ਫੈਸਲੇ ਦੇ ਉੱਤੇ ਹੁਣ ਸਾਡੀ ਨਜ਼ਰ ਰਹੇਗੀ ਤੇ ਉਡੀਕ ਰਹੇਗੀ, ਉਸ ਵੇਲੇ ਵੀ ਆਪ ਸਭ ਨੂੰ ਅਪਡੇਟ ਅਸੀਂ ਜ਼ਰੂਰ ਦੇਵਾਂਗੇ।